ਕਹਿੰਦੇ ਮੇਰਾ ਪ੍ਰਾਣ ਡੁੱਬਿਆ ਨਹੀਂ, ਮਰਿਆ ਨਹੀਂ, ਦੁਨੀਆ ਨੂੰ ਤਾਰਨ ਆਇਆ ਹੈ। ਕਿਵੇਂ ਗੁਰਬਾਣੀ 'ਚ ਲਿਖਿਆ ਹੈ, ਮੰਨੈ ਤਰੇ ਤਾਰੇ ਗੁਰਸਿੱਖ, ਮੰਨੈ ਨਾਨਕ ਪਵੈ ਪੇਖ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਜੋ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ, ਜੋ ਬਾਬਾ ਸਾਹਿਬ ਸਿੰਘ ਬੇਦੀ ਹੋਏ ਹਨ, ਗੁਰੂ ਨਾਨਕ ਦੇ ਕੁਲ ਚੋਂ ਉਹਨਾਂ ਦੇ ਵਰ ਨਾਲ ਹੀ ਉਹਨਾਂ ਜਨਮ ਲਿੱਤਾ। ਇਸ ਤਰ੍ਹਾਂ ਹੀ ਉਹਨਾਂ ਦੀ ਕੁਲ ਚੋਂ ਜਿਨ੍ਹਾਂ ਗੁਰੂ ਬਾਬਾ ਕਰਮ ਸਿੰਘ ਨੇ ਨਾਮ ਲੈ ਕੇ ਤੇ ਸੰਗਤਾਂ ਨੂੰ ਤਾਰਿਆ। ਹੋਤੀ ਮਰਦਾਨ ਤੋਂ ਲੱਗ ਕੇ ਬਾਬਾ ਕਰਮ ਸਿੰਘ ਜੀ ਪਹਿਲੀ ਗੱਦੀ ਨਸ਼ੀਨ, ਦੂਜੀ ਗੱਦੀ ਨਸ਼ੀਨ ਬਾਬਾ ਆਇਆ ਸਿੰਘ ਜੀ। ਇਸ ਤਰ੍ਹਾਂ ਬਾਬਾ ਲਾਲ ਸਿੰਘ ਜੀ ਜੋਤੀ ਜੋਤ 2 ਸਾਲ ਦੀ ਉਮਰ ਬਾਬਾ ਕਰਮ ਸਿੰਘ ਜੀ ਨੇ ਲੈ ਕੇ ਬਾਬਾ ਲਾਲ ਸਿੰਘ ਨੂੰ ਸੰਗਤਾਂ ਨੇ ਦੱਸਿਆ ਹੈ, ਬਾਬਾ ਕਰਮ ਸਿੰਘ ਮਹਾਰਾਜ ਨੇ ਅੱਠਵੇਂ ਦਿਨ ਜੋਤੀ ਜੋਤ ਸਮਾ ਜਾਣਾ ਹੈ। ਤੇ ਬਾਬਾ ਲਾਲ ਸਿੰਘ ਜੀ ਗੁਰੂ ਦੇ ਲੰਗਰਾਂ 'ਚ, ਕਿਵੇਂ ਅੱਜ ਲੰਗਰ ਚੱਲਦਾ ਪਿਆ ਹੈ, ਇਸ ਤਰ੍ਹਾਂ ਹੀ ਬਾਬਾ ਲਾਲ ਸਿੰਘ ਜੀ ਲੰਗਰ ਦੀ ਸੇਵਾ ਕਰਦੇ ਪਏ ਸਨ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਅੱਜ ਜੋ ਬਾਬੇ ਨਾਨਕ ਨੇ 20 ਰੁਪਏ ਨਾਲ ਲੰਗਰ ਚਲਾਇਆ ਸੀ ਚੂਹੜਕਾਣੇ 'ਚ, ਉਹਨਾਂ ਦੇ ਮੁਖੀ ਸਨ ਸੰਤ ਰੇਨਦਾਸ। ਗੁਰਬਾਣੀ 'ਚ ਵੀ ਸ਼ਬਦ ਆਉਂਦਾ ਹੈ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਥਾਨੀ, ਸੰਤ ਹਮਾਰਾ ਗਹਿਣਾ। ਨਾਲ ਹੀ ਜੋ ਉਹ ਸਮੇਂ ਜਨਮ ਸਾਖੀ 'ਚ ਲਿਖਿਆ ਹੈ, ਪੜ੍ਹਿਆ ਹੈ, ਉਹ ਮੰਡੀ ਦੇ ਮੁਖੀ ਸਨ ਸੰਤ ਰੇਨਦਾਸ। ਤੇ ਸੰਤ ਰੇਨਦਾਸ ਨੇ ਗੁਰੂ ਨਾਨਕ ਦੇਵ ਨੂੰ ਆਖਿਆ ਹੈ, ਤੁਹਾਡੇ ਪਿਤਾ ਜੀ ਨੇ ਜੋ 20 ਰੁਪਏ ਦਿੱਤੇ ਹਨ, ਕਮਾਈ ਕਰਨ ਵਾਸਤੇ ਦਿੱਤੇ ਹਨ, ਸਾਨੂੰ ਲੰਗਰ ਨਾ ਖਵਾ। ਤੇ ਨਾਲ ਹੀ ਬਾਲੇ ਨੂੰ ਕਹਿੰਦੇ ਹਨ, ਜੋ ਬਾਲਾ ਸੰਧੂ ਸੀ, ਤੇ ਕਹਿੰਦੇ ਮੈਨੂੰ ਤੁਸੀਂ ਘਰੋਂ ਬਿਮਾਰ ਕਰਾਓਗੇ। ਨਾਲ ਹੀ 20 ਰੁਪਏ ਦਾ ਲੰਗਰ ਲਿਆ ਕੇ ਸਾਧੂ ਨੂੰ ਸਾਰਿਆਂ ਨੂੰ ਖਵਾ ਕੇ ਭੋਜਨ, ਫਿਰ ਨਾਲ ਹੀ ਨਨਕਾਣਾ ਸਾਹਿਬ ਪਹੁੰਚੇ ਹਨ। ਬਾਲਾ ਜੀ ਘਰ ਪਹੁੰਚੇ ਤੇ ਗੁਰੂ ਨਾਨਕ ਦੇਵ ਜੋ ਨਨਕਾਣਾ ਸਾਹਿਬ ਧਰਤੀ ਹੈ, ਜੋ ਇੱਕ ਤੰਬੂ ਹੈ ਦਰਖਤਾਂ ਦਾ, ਦਾਸ ਨੇ ਅੱਖੀਂ ਵੇਖਿਆ ਹੈ, ਉੱਥੇ ਜਾ ਕੇ ਬੈਠ ਕੇ ਜੋ ਪਰਮੇਸ਼ਰ ਤੇ ਗੁਰੂ ਨਾਨਕ ਧੁਰ ਤੋਂ ਅਵਤਾਰ ਆਏ ਹਨ। ਕਿਉਂਕਿ ਗੁਰਬਾਣੀ ਵੀ ਧੁਰ ਤੋਂ ਆਈ ਹੈ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਆਓ ਸਿੱਖ ਸਤਿਕਾਰਿ ਗਾਓ ਸੱਚੀ ਬਾਣੀ, ਬਾਣੀ ਦਾ ਗਾਓ ਗੁਰੂ ਕੀ ਬਾਣੀ ਆ ਸਰਬਾਣੀ। ਇਸ ਤਰ੍ਹਾਂ ਹੀ ਜੋ ਬਾਬਾ ਕਰਮ ਸਿੰਘ ਤੋਂ ਲੱਗ ਕੇ ਬਾਬਾ ਕਰਮ ਸਿੰਘ ਜੀ, ਬਾਬਾ ਆਇਆ ਸਿੰਘ ਜੀ, ਬਾਬਾ ਰਾਮ ਸਿੰਘ ਜੀ, ਬਾਬਾ ਮਾਝਾ ਸਿੰਘ ਜੀ, ਬਾਬਾ ਰੋਸ਼ਨ ਸਿੰਘ ਜੀ, ਸੰਤ ਤਰਲੋਕ ਸਿੰਘ ਜੀ, ਇਸ ਤਰ੍ਹਾਂ ਜੋ ਗੱਦੀ ਹੈ, ਗੱਦੀ ਦੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਹੈ, ਕਿਸੇ ਮਨੁੱਖ ਨੂੰ ਨਹੀਂ ਦਿੱਤੀ। ਜੇ ਗੱਦੀ ਦੇ 11ਵੀਂ ਜੋਤ ਦੇ ਬਿਰਾਜਮਾਨ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਇਹੀ ਉਹਨਾਂ ਨੂੰ ਮੰਨਣਾ ਹੈ। ਕਿ ਸਾਡਾ ਜੋ ਗੁਰਸਿੱਖਾਂ ਦਾ ਸ਼ਬਦ ਅਵਤਾਰ ਮੂਲ ਮੰਤਰ ਹੈ, ਮਹਾਂ ਮੰਤਰ ਹੈ, ਪੰਜ ਬਾਣੀਆਂ ਦਾ ਨਿਤਨੇਮ ਕਰਨਾ ਹੈ। ਮਹਾਰਾਜ ਨੇ ਲਿਖਿਆ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਭਭੂਤੇ। ਅੰਮ੍ਰਿਤ ਦੀ ਦਾਤ ਧੰਨ ਧੰਨ ਗੁਰੂ ਨਾਨਕ ਦੇਵ ਨੇ ਦਿੱਤੀ ਹੈ ਤੇ ਉਹਨੂੰ ਸੰਪੂਰਨ ਕਿਹਨੇ ਕੀਤਾ? ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਦੀ ਧਰਤੀ ਦੇ ਨਾਲ ਹੀ ਪੰਜ ਪੰਜ ਚੋਲੇ ਰੋਮਾਂ 'ਚ ਪਵਾਏ ਹਨ, ਨੇਤਰਾਂ 'ਚ ਪਵਾਏ ਹਨ, ਮੁਖ 'ਚ ਪਵਾ ਕੇ ਮੁਖ ਤੋਂ ਉਚਾਰਨ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਪਹਿਲਾਂ ਵੀ ਪੰਕਤੀ ਪੜ੍ਹੀ ਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜੋ ਮੁਖ ਤੋਂ ਮੂਲ ਮੰਤਰ, ਮਹਾਂ ਮੰਤਰ, ਗੁਰਮੰਤਰ ਦਾ ਜਾਪ ਕਰਦਾ ਹੈ, ਪੰਜਾਂ ਬਾਣੀਆਂ ਦਾ ਨਿਤਨੇਮ ਕਰਦਾ ਹੈ। ਕਿ ਫਰੀਦ ਜੀ ਨੇ ਲਿਖਿਆ ਹੈ, ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੇ ਨ ਭਾਉ, ਜਿਨ੍ਹਾਂ ਨੈਣ ਨਿੰਦਰਾਵਲੇ ਤਿੰਨਾ ਮਿਲਨ ਕੋ ਆਉ। ਉਹਨੂੰ ਪਰਮੇਸ਼ਰ ਮਿਲਦਾ ਹੈ ਜੋ ਰਾਤ ਦੇ 1 ਵਜੇ ਉੱਠ ਕੇ ਪਰਮੇਸ਼ਰ ਦਾ ਨਾਮ ਜਪਦਾ ਹੈ। ਇਸ ਤਰ੍ਹਾਂ ਧੰਨ ਧੰਨ ਬਾਬਾ ਕਰਮ ਸਿੰਘ ਮਹਾਰਾਜ ਜੀ ਰਾਤ ਦੇ 1 ਵਜੇ ਉੱਠ ਕੇ ਹੋਤੀ ਮਰਦਾਨ, ਜੋ ਉੱਥੇ ਦਰਿਆ, ਕਾਲਾ ਪਾਣੀ ਦਰਿਆ ਵਗਦਾ ਸੀ, ਅੱਜ ਵੀ ਵਗਦਾ ਹੈ। ਕੋਈ ਗਲ ਗਲ ਖਲੋ ਕੇ ਪੰਜ ਜਪਜੀ ਸਾਹਿਬ ਦੇ ਪਾਠ ਕਰਦੇ ਸਨ, ਜੋ ਅੱਜ ਵੀ ਬਾਬਾ ਕਰਮ ਸਿੰਘ ਜੀ ਹਾਜ਼ਰ ਹਨ। ਕਿ ਉਹਨਾਂ ਇੰਨੀ ਕਮਾਈ ਕੀਤੀ, ਨਾਮ ਰਿਓ, ਸਾਧੂ ਰਿਓ, ਰਿਓ ਗੁਰ ਗੋਬਿੰਦ। ਗੋਬਿੰਦ ਤਿੰਨਾਂ ਅੱਖਰਾਂ ਦਾ ਜਾਪ ਹੈ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਜੋ ਵੀ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਸਤਯੁਗ, ਦੁਆਪਰ, ਤ੍ਰੇਤਾ, ਕਲਯੁਗ, ਚਾਰਾਂ ਯੁੱਗਾਂ ਦਾ ਇੱਕ ਮੰਤਰ ਹੈ ਜੋ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਹੈ, ਭਾਈ ਗੁਰਦਾਸ ਸਿੰਘ ਨੇ ਲਿਖਿਆ ਹੈ, ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਮੱਥਾ ਟੇਕਣਾ ਹੈ ਤੇ ਟੇਕਣਾ ਇੱਕ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੈ। ਜੋ ਕੁਆਰੀਆਂ ਲੜਕੀਆਂ ਹਨ, ਉਹਨਾਂ ਨੂੰ ਮੱਥਾ ਨਹੀਂ ਟੇਕਣਾ ਚਾਹੀਦਾ ਕਿਸੇ ਮਨੁੱਖ ਨੂੰ ਵੀ। ਇਹ ਉਹਨਾਂ ਨੂੰ ਫਤਿਹ ਬੁਲਾਉਣੀ ਚਾਹੀਦੀ ਹੈ। ਬਜ਼ੁਰਗ ਮਾਈਆਂ ਵੀ ਮੈਂ ਬਹੁਤ ਕਹਿੰਦਾ ਵੀ ਮੱਥਾ ਨਾ ਟੇਕੋ, ਮੈਂ ਮਾਵਾਂ ਦੇ ਬਰਾਬਰ ਨੇ, ਫੇਰ ਵੀ ਸੰਗਤ ਮੁੜਦੀ ਨਹੀਂ। ਜੇ ਫਤਿਹ ਬੁਲਾਵਾਂਗੇ ਨਾ ਵਾਹਿਗੁਰੂ ਦੀ, ਤੁਹਾਡਾ ਵੀ ਭਲਾ, ਮੇਰਾ ਵੀ ਭਲਾ। ਤੇ ਇੱਕ ਵਾਰੀ ਫਤਿਹ ਬੁਲਾਵਾਂਗੇ, ਚਾਰਾਂ ਯੁੱਗਾਂ ਦਾ ਫਲ ਮਿਲਦਾ ਹੈ। ਕਿਵੇਂ ਗੁਰੂ ਗੋਬਿੰਦ ਸਿੰਘ ਨੇ ਆਖਿਆ ਹੈ, ਵਾਹਿਗੁਰੂ ਜੀ ਕਾ ਖਾਲਸਾ ਤੇ
ਵਾਹਿਗੁਰੂ ਜੀ ਕੀ ਫਤਿਹ।
ਜੋ ਅਨੰਦਪੁਰ ਤੋਂ ਫਤਿਹ ਆਰੰਭ ਕੀਤੀ ਤੇ ਸਮਾਪਤੀ ਕਿੱਥੇ ਹੋਈ? ਛੋਟੇ ਸਾਹਿਬ ਦਾ ਨਾਮ ਹੀ ਫਤਿਹ ਸਿੰਘ ਹੈ। ਕੋਈ ਚਾਰੇ ਸਾਹਿਬ ਸ਼ਹੀਦ ਹੋਏ ਤੇ ਨਾਲ ਹੀ ਛੋਟੇ ਫਤਿਹ ਸਿੰਘ ਨੇ ਗੁਰੂ ਦੀ ਫਤਿਹ ਬੁਲਾ ਕੇ ਨੀਹਾਂ 'ਚ ਆਖਿਆ ਹੈ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਸਾਰ ਦੇ ਚਾਰ ਬਾਬੇ ਹੋਏ ਹਨ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਤੇ ਬਾਬਾ ਇਹ ਚਾਰ ਬਾਬੇ ਹੋਏ, ਇਹਨਾਂ ਨੂੰ ਮੰਨਣਾ ਚਾਹੀਦਾ ਹੈ।
ਫਤਿਹ ਸਿੰਘ।
ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਮੰਨਣਾ ਹੈ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਹੈ, ਹੋਰ ਕਿਸੇ ਨੂੰ ਮੰਨਣਾ ਨਹੀਂ। ਆਗਿਆ ਭਈ ਅਕਾਲ ਕੀ, ਤਿਵ
ਚਲਾਇਓ ਪੰਥ, ਸਭ ਸਿੱਖ ਕੋ ਹੁਕਮ ਹੈ, ਗੁਰੂ
ਮਾਨਿਓ ਗ੍ਰੰਥ। ਇਸ ਤਰ੍ਹਾਂ ਪਹਿਲੀ ਜੋਤ ਤੋਂ ਲਾ ਕੇ 10 ਗੁਰੂਆਂ ਤੇ 11ਵੀਂ ਜੋਤ ਦੇ ਬਿਰਾਜਮਾਨ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਹਨ। ਜੋ ਵੀ ਉਹਨਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹੈ, ਉਹ ਮਾਈ ਪੂਰੀ ਕਰਦੇ ਹਨ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਸੱਚ ਹੋਵੈ।
ਈਆਂ ਹੁਆ
ਅਰਦਾਸ ਹੈ ਇਲਾਕੇ ਨੂੰ, ਇੰਡੀਆ ਨੂੰ, ਡੇਰੇ ਨੂੰ, ਜ਼ਿਮੀਂਦਾਰ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇਹ ਅਰਦਾਸ ਹੈ ਦਾਸ ਵੱਲੋਂ ਵੀ, ਸੰਗਤਾਂ ਵੱਲੋਂ ਵੀ। ਦਾਸ ਰੋਜ਼ ਹੀ ਗੁਰੂ ਗ੍ਰੰਥ ਸਾਹਿਬ ਚਰਨਾਂ 'ਚ ਅਰਦਾਸ ਕਰਦਾ ਹੈ। ਜੋ ਇੰਡੀਆ ਹੈ, ਉਹਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਕਿਉਂ ਸਮਾਂ ਅਗਲਾ ਬਹੁਤ ਭਿਆਨਕ ਹੈ। ਹੁਣ ਕਿੰਨੀ ਜਨਤਾ ਮਰ ਗਈ, ਕਈਆਂ ਦੇ ਘਰ ਉਜੜ ਗਏ ਨੇ, ਕਈਆਂ ਕੋਲ ਰੋਟੀ ਖਾਣ ਵਾਸਤੇ ਪੈਸਾ ਨਹੀਂ। ਫਰੀਦਾ ਰੋਟੀ ਮੇਰੀ ਕਾਠ ਕੇ ਲਾਵਣ ਮੇਰੀ ਭੁੱਖ, ਜਿਨ੍ਹਾਂ ਨੇ ਖਾਧੀ ਚੋਪੜੀ ਘਣੇ ਸਹਿਣ ਕੇ ਦੁੱਖ। ਰੁੱਖੀ ਸੁੱਖੀ ਖਾ ਕੇ ਠੰਡਾ ਪਾਣੀ ਪੀਓ। ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਈ ਜੀਓ। ਬਹੁਤ ਇਸ ਸਮੇਂ 'ਚ ਬੜੇ ਬੜੇ ਲੋਕਾਂ ਨੇ ਸਿੱਖਾਂ ਦੀ ਮਦਦ ਕੀਤੀ ਹੈ, ਹੁਣ ਵੀ ਕਰਦੇ ਪਏ ਹਨ। ਜੇ ਸਿੱਖਾਂ ਦੀ ਮਦਦ ਕਿਉਂ ਕੀਤੀ? ਸਿੱਖਾਂ ਨੇ ਵੀ ਉਹਨਾਂ ਦੀ ਕੀਤੀ ਸਾਰਿਆਂ ਦੀ।
ਵਾਹਿਗੁਰੂ, ਵਾਹਿਗੁਰੂ।
ਪਹਿਲਾਂ ਕਰਨਾ ਪੈਂਦਾ ਹੈ, ਫਿਰ ਸੰਗਤਾਂ ਨੂੰ। ਸਾਰੇ ਕਿੰਨੇ ਸਾਰੇ ਮਜ਼ਹਬ ਚੰਗੇ ਨੇ, ਮੁਸਲਮਾਨ ਕੋਈ ਗਲਤ ਨੇ? ਸਾਰੇ ਹੀ ਚੰਗੇ ਨੇ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਦਾਸ ਦੀ ਅਰਦਾਸ ਹੈ ਇਲਾਕੇ ਨੂੰ, ਇੰਡੀਆ ਨੂੰ, ਜ਼ਿਮੀਂਦਾਰਾਂ ਨੂੰ, ਜੋ ਬੱਚੇ ਪਰਦੇਸ ਗਏ ਹਨ, ਜੋ ਬਾਹਰ ਦੇ ਮੁਲਕਾਂ ਦੇ ਪ੍ਰਧਾਨ ਮੰਤਰੀ, ਉਹਨਾਂ ਨੂੰ ਵੀ ਬੇਨਤੀ ਕਰਨਾ, ਸਾਰਿਆਂ ਪ੍ਰੇਮ ਨਾਲ ਰੱਖਣ। ਇਹ ਬੇਨਤੀ ਸਾਰੇ ਆਲ ਵਰਲਡ ਨੂੰ ਬੇਨਤੀ, ਬੇਨਤੀ ਤੇ ਪ੍ਰਵਾਨ ਹੋ ਜਾਂਦੀ ਹੈ, ਪਰ ਹੁਕਮ ਨਹੀਂ ਹੁੰਦਾ। ਆਲ ਵਰਲਡ ਨੂੰ ਬੇਨਤੀ ਕਰਨਾ, ਜੋ ਵੀ ਬੱਚੇ ਬਾਹਰ ਗਏ ਨੇ, ਸਾਰੇ ਉਹਨਾਂ ਦੇ ਨੇ, ਸਾਰਿਆਂ ਦੇ ਵਿੱਚ ਪਰਮੇਸ਼ਰ ਹੈ।
ਅੰਗਰੇਜ਼ਾਂ 'ਚ ਨਹੀਂ ਪਰਮੇਸ਼ਰ। ਜੇ ਅੰਗਰੇਜ਼ ਇੱਥੇ ਰਹਿੰਦੇ, ਉਹ ਵੀ ਸਾਡੇ ਭਰਾ ਸੀ।
ਬਿਲਕੁਲ।
ਇਹ ਵੀ ਉਹਨਾਂ ਦੇ ਭਰਾ ਸੀ। ਅਸੀਂ ਹੁਣ ਉਹਨਾਂ ਕੋਲ ਜਾ ਕੇ ਕੰਮ ਕਰਨੇ ਆ। ਜੇ ਉਹਨਾਂ ਨੂੰ ਉੱਥੋਂ ਨਾ ਕੱਢਦੇ, ਸਾਰਿਆਂ ਨੇ ਚੰਗੇ ਰਹਿਣਾ ਸੀ। ਹਮ ਨਹੀਂ ਚੰਗਾ ਬੁਰਾ ਨਹੀਂ ਕੋਈ, ਪ੍ਰਣਵਤ ਨਾਨਕ ਤਾਰਿਓ ਸੋਈ। ਇੰਨੀਆਂ ਹੀ ਬੇਨਤੀਆਂ ਪ੍ਰਵਾਨ, ਹੋਈਆਂ ਗਲਤੀਆਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।